ਸਿੱਧਾ ਕਰ, ਸਿੱਧਾ ਕਰ। ਪਹਿਲਾਂ ਸਿੱਧਾ ਹੋ ਖੜ।
ਉਹ ਡਿਊਟੀ ਅਫਸਰ ਹੈ ਅਸਲੇ।
ਮੂੰਹ ਉੱਧਰ ਕਰ।
ਮੇਰੀ ਬਾਤ ਸੁਣੋ, ਝੂਠਾ ਪੁਲਿਸ ਨੂੰ
ਹਾਂ। ਕੁੰਡਾ ਲਾ ਕੇ ਰੱਖਿਆ ਕਰ ਆਪਣਾ।
मेरी बात तो सुनो, झूठा नाम बताना या लिखाना, फिर आप
ਆ ਵੀ ਜਾਂਦੇ ਬੋਰੇ 'ਚ ਵੀ ਆ ਕੁਛ।
ਰੋਲੇ
ਉਹ ਕਿੱਥੇ ਆ ਡਰਾਈਵਰ, ਕਿੱਥੇ ਆ? ਕਿ ਲਿਆਂਦੇ, ਚੱਲ ਬੇਟਾ, ਚੱਲ ਤੂੰ, ਚਲੋ।
ਰੱਖ ਲਿਆਈਆਂ।
ਇਹ ਤੁਹਾਨੂੰ ਕਿੱਥੇ ਮਿਲ ਗਿਆ?
ਇਹ ਮੈਨੂੰ ਜਲੰਧਰੋਂ ਪੁਲ ਉਤਰਦੇ ਸਾਰ ਹੀ।
ਵੱਡੀ ਮੋਟਰ। ਮੈਂ।
ਓ ਚੱਕੋ, 2 ਮਿੰਟ ਲਾਓ ਯਾਰ।
ਡਰਾਈਵਰ ਕਿੱਥੇ?
ਓ ਪਨੀਤ।
ਇੱਥੇ ਹੀ ਰਹਿੰਦੇ ਆ।
ਕਿੱਥੋਂ ਆਏ ਤੁਸੀਂ?
ਕੀ ਨਾਮ ਆ ਤੁਹਾਡਾ?
ਹੁਣ ਨਾਂ ਤਾਂ
ਨਹੀਂ, ਨਾਮ ਕੀ ਆ? ਨਾਮ ਕੀ ਆ? ਨਾਂ ਤਾਂ ਹੋਊਗਾ ਕੋਈ।
ਨਾਮ ਕੀ ਆ?
ਤੂੰ ਤਾਂ ਪਤਾ ਹੀ ਆ, ਤੂੰ ਤੇ ਇੱਥੇ ਰਹਿੰਦਾ ਹੀ ਆ, ਤੈਨੂੰ
ਕਿੱਥੇ ਰਹਿਣਾ? ਕਿੱਥੇ?
ਨਾਂ ਕੀ ਆ ਤੁਹਾਡਾ?
ਲੈ, ਜਾਮ ਸ਼ਾਮ ਹੀ ਕੱਢ ਲਈ, ਦੱਸ, ਮੇਰਾ ਕੋਈ ਰੋਲ ਹੀ ਨਹੀਂ ਕੋਈ।
ਨਹੀਂ, ਟੁੱਟਾ ਫੁੱਟਾ ਗਰੀਬ ਇਨਸਾਨ ਨੂੰ।
ਨਹੀਂ, ਕਿੱਥੋਂ ਲੈ ਕੇ ਆਏ ਮੋਟਰਾਂ ਇਹ?
ਤੁਸੀਂ ਰਹਿਣ ਵਾਲੀਆਂ ਕਿੱਥੋਂ ਦੀਆਂ ਹੋ?
ਮਿਲ ਜਾਣਾ, ਹੋਰ ਅਸੀਂ ਕਿੱਥੋਂ?
ਰੋਟੀ ਸਾਲੇ ਭਾਈ ਕੁਛ ਕਰਕੇ ਖਾਣੀ ਆ।
ਨਹੀਂ, ਕੋਈ ਗਰੀਬ ਇਨਸਾਨ ਨੂੰ ਮਿਲ ਜਾਵੇ।
ਰਹਿਣ ਵਾਲੀਆਂ ਕਿੱਥੋਂ ਦੀਆਂ ਤੁਸੀਂ, ਇਹ ਦੱਸੋ।
ਇੱਥੇ ਹੀ ਰਹਿੰਦੇ ਆ।
ਕਿੱਥੇ?
ਫਗਵਾੜੇ।
ਫਗਵਾੜੇ ਕਿਹੜੀ ਜਗ੍ਹਾ? ਕਿਹੜਾ ਨਗਰ?
ਇੱਧਰ ਹੀ ਬਸਤੀ ਆ ਸਾਡੀ।
ਇਹ ਮੋਟਰਾਂ ਕਿੱਥੋਂ ਚੱਕੀਆਂ ਤੁਸੀਂ?
ਐਂਕਰ ਰੋਡ ਤੇ ਮਿਲੀਆਂ, ਚੱਕ।
ਕਿਹੜੇ ਰੋਡ ਤੇ ਮਿਲੀਆਂ?
ਉਹ ਪਰਾਂ ਚੱਲੀ।
ਚਲੋ, ਸਾਨੂੰ ਲੈ ਕੇ ਚੱਲੋ ਨਾਲ, ਦੱਸੋ ਕਿੱਥੋਂ ਮਿਲੀਆਂ।
ਹੁਣ ਰੋਡ ਤੇ ਕਿੱਥੇ ਲੈ ਕੇ ਚੱਲਾਂ? ਰੋਡ ਤੇ ਮਿਲ ਜੂਗੀ ਤਾਂ ਰੋਟੀ ਤਾਂ ਖਾਣੀ ਆ ਬੰਦੇ ਨੇ।
ਕੰਮ ਕੀ ਕਰਦੀਆਂ ਤੁਸੀਂ?
ਅਸੀਂ ਲੋਹਾ ਕਰਕੇ।
ਡਰਾਈਵਰ ਦਾ ਨਾਮ ਲਿਖ।
ਨਾਮ ਆ ਤੁਹਾਡਾ? ਇਹ ਗੱਡੀ ਕਿੱਥੋਂ ਲੈ ਕੇ ਆ ਰਹੇ ਤੇ ਕਿੱਥੇ ਜਾ ਰਹੇ ਸੀ?
LED ਲਾ ਕੇ ਆਇਆ ਮੈਂ ਜਲੰਧਰ।
ਬੰਦਿਆਂ ਵਾਂਗੂ ਨਾਲ।
ਤੇ ਉਹ ਮੈਂ ਕਸਟਮਰ ਦਾ ਮੇਰੇ ਕੋਲੇ ਨੰਬਰ ਹਾਂਜੀ।
ਮਾਤਾ ਰਾਣੀ, ਮਾਤਾ ਰਾਣੀ ਕੀ ਕਰੂ ਉੱਥੇ?
ਤੇ ਮੈਂ ਉਧਰੋਂ ਆ ਰਿਹਾ ਸੀ, ਇਹਨਾਂ ਨੇ ਮੇਰੇ ਤੋਂ ਲਿਫਟ ਮੰਗੀ।
ਹਾਂ, ਕਿੱਥੇ ਮੰਗੀ ਲਿਫਟ? ਕਿੱਥੋਂ ਮਿਲੀ ਤੁਹਾਨੂੰ ਇਹ?
ਜਲੰਧਰੋਂ, ਜਦੋਂ ਵੀਰੇ ਆਪਾਂ ਯੂ ਟਰਨ ਮਾਰਦੇ ਇੱਧਰ ਨੂੰ ਲੁਧਿਆਣੇ ਨੂੰ, DAP ਚੌਂਕ ਤੋਂ। ਅੱਛਾ। ਉੱਥੋਂ ਮੈਂ ਇਹ ਰੋਡ ਤੇ ਜਾ ਰਹੀ ਆ, ਉੱਥੇ ਹੀ ਖੜੇ ਸੀ ਇਹ। ਇਹਨਾਂ ਨੇ ਲਿਫਟ ਮੰਗ ਲਈ ਤੇ ਮੈਂ ਬਿਠਾ ਲਿਆ, ਮੈਂ ਥੱਲੇ ਵੀ ਨਹੀਂ ਉਤਰਿਆ, ਇਹਨਾਂ ਨੇ ਸਮਾਨ ਜਾ ਕੇ ਵਿੱਚ ਸਿੱਟ ਲਿਆ ਤੇ ਬਹਿ ਗਏ।
ਤੇ ਜਿਹੜੀਆਂ ਮੋਟਰਾਂ ਸੀਗੀਆਂ, ਇਹ ਕਿ ਤੁਹਾਡੀਆਂ ਹੀ ਆ ਇਹ?
ਨਹੀਂ ਵੀਰੇ, ਮੇਰੀਆਂ ਨਹੀਂ। ਮੈਂ ਤਾਂ ਭਰਾਵਾ LED ਲਾ ਕੇ ਆਇਆ ਵਾਂ। ਜੇ ਕਹੋ ਕਸਟਮਰ।
ਨਹੀਂ, ਜਦੋਂ ਵਿੱਚ ਤੁਸੀਂ ਬਿਠਾਇਆ ਇਹਨਾਂ ਨੂੰ, ਤੁਹਾਨੂੰ ਪਤਾ ਨਹੀਂ ਲੱਗਾ ਵਿੱਚ ਮੋਟਰਾਂ ਵਿੱਚ ਕੀ ਆ, ਕੀ
ਨਹੀਂ ਸਰ, ਮੈਨੂੰ ਜਮਾ ਹੀ ਨਹੀਂ, ਇਹਨਾਂ ਨੇ ਫੱਟ ਕੇ ਫਟਾਫਟ ਐਂ ਸਿੱਟ ਲਈ ਆ, ਉਹ ਜਿਵੇਂ ਹਲਕੇ।
ਤੁਹਾਡੇ ਤੋਂ ਪੁੱਛੇ ਬਿਨਾਂ ਸਿੱਟੀ ਵਿੱਚ?
ਹਾਂਜੀ।
ਮੈਂ ਤੁਹਾਨੂੰ ਦੱਸਿਆ ਨਹੀਂ ਬੈਠਣ ਲੱਗੇ?
ਸਰ, ਬੈਠ ਨਹੀਂ, ਇਹਨਾਂ ਨੇ ਪੰਡ ਤਾਂ ਮੈਂ ਦੇਖ ਲਈ ਆ, ਮੈਂ ਕਿਹਾ ਚਲੋ ਇਹਨਾਂ ਦਾ ਕੋਈ ਸਮਾਨ ਹੋਣਾ ਵਾ ਹਲਕਾ ਫੁਲਕਾ, ਇਹਨਾਂ ਨੇ ਚੱਕ ਕੇ ਇਸ ਤਰ੍ਹਾਂ ਸਿੱਟ ਲਈ ਆ।
ਤੇ ਤੁਸੀਂ ਇੱਥੇ ਜਿਹੜਾ ਰੁਕੇ ਆ, ਤੁਹਾਨੂੰ ਇੱਥੇ ਦੇ ਪੁਲਿਸ ਅਫਸਰਾਂ ਨੇ ਚੈਕਿੰਗ ਲਈ ਰੋਕਿਆ?
ਕਿਸੇ ਨੇ ਨਹੀਂ ਰੋਕਿਆ ਹੈਗਾ, ਇਹਨਾਂ ਨੇ ਇੱਥੇ ਉਤਰਨਾ ਸੀਗਾ।
ਅੱਛਾ, ਇੱਥੇ ਉਤਰਨਾ ਸੀਗਾ।
ਇਹ ਤਾਂ ਉਤਰਨਾ, ਸਰ ਨੇ ਹਾਕ ਮਾਰ ਲਈ ਵੀ ਖੋਲ੍ਹ ਕੇ ਦਿਖਾਓ ਕੀ ਆ। ਅੱਛਾ। ਉਹਦੇ ਵਿੱਚ ਉਹਦੇ ਦੇਖਿਆ ਮੋਟਰਾਂ।
ਅੱਛਾ, ਇਹ ਪਤਾ ਤੁਹਾਨੂੰ ਵੀ ਨਹੀਂ ਸੀਗਾ ਕਿ ਅੰਦਰ ਮੋਟਰਾਂ ਆ?
ਨਹੀਂ, ਮੈਨੂੰ ਪਤਾ ਮੈਨੂੰ ਵੀ ਨਹੀਂ ਸੀਗਾ।
ਅੱਛਾ, ਜਲੰਧਰੋਂ ਇੱਥੇ ਆਪਾਂ ਬਿਨਾਂ ਪਤਾ ਹੀ ਇੱਥੇ ਤੱਕ ਆਏ ਆ ਆਪਾਂ।
ਹਾਂਜੀ, ਹਾਂਜੀ।
ਅੱਜ ਸਿਵਲ ਹਸਪਤਾਲ ਰੋਡ ਤੇ ਇੱਕ ਭਾਰ ਵਾਲੀ ਗੱਡੀ ਤੇ ਇੱਕ ਆਟੋ ਨੂੰ ਰੋਕਿਆ ਸੀਗਾ, ਜਿੱਥੇ ਕਿ ਲੇਡੀਜ਼ ਵੀ ਦੇਖਣ ਨੂੰ ਮਿਲੀਆਂ। ਕੀ ਕਾਰਨ ਸੀਗਾ ਉਹ ਸਾਰੀਆਂ ਚੀਜ਼ਾਂ ਨੂੰ ਰੋਕਣ ਦਾ?
ਦੇਖੋ ਜੀ, ਸਾਡੇ ਐਸਐਸਪੀ ਸਾਹਿਬ ਬਹਾਦਰ ਕਪੂਰਥਲਾ ਦੇ ਅਤੇ ਆਪਣੇ ਐਸਪੀ ਫਗਵਾੜਾ ਤੇ ਡੀਐਸਪੀ ਫਗਵਾੜਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਮੁਹਿੰਮ ਚਲਾਈ ਗਈ ਹੈ ਜੀ। ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਚੈਕਿੰਗ ਕਰਨ ਦੇ ਲਈ ਅਸੀਂ ਉੱਥੇ ਨਾਕਾਬੰਦੀ ਕੀਤੀ ਸੀਗੀ ਜੀ। ਦੌਰਾਨੇ ਚੈਕਿੰਗ ਜਲੰਧਰ ਸਾਈਡ ਵੱਲੋਂ ਇੱਕ ਛੋਟਾ ਹਾਥੀ ਆਇਆ, ਜਿਸ ਵਿੱਚ ਦੋ ਲੇਡੀਜ਼ ਸਵਾਰ ਸਨ, ਉੱਪਰ ਬੈਠੀਆਂ ਹੋਈਆਂ ਸਨ, ਜਿਨ੍ਹਾਂ ਨੇ ਉਹਦੇ ਵਿੱਚ ਦੋ ਮੋਟਰਾਂ ਚੋਰੀ ਦੀਆਂ ਰੱਖੀਆਂ ਹੋਈਆਂ ਸੀ ਜਿਹੜੀਆਂ।
ਆਇਡੈਂਟੀਫਾਈ ਹੋ ਚੁੱਕਾ ਕਿ ਸਰ ਉਹ ਚੋਰੀ ਦੀਆਂ ਸੀ?
ਉਹਨਾਂ ਨੇ ਬਿਲਕੁਲ ਮੰਨਿਆ ਵੀ ਅਸੀਂ ਇਹ ਜਿਹੜੀਆਂ ਮੋਟਰਾਂ ਆ, ਇਹ ਜਲੰਧਰ ਵੱਲੋਂ ਲਿਆਂਦੀਆਂ ਆ ਅਤੇ ਜਿਨ੍ਹਾਂ ਨੇ ਦੱਸਿਆ ਵੀ ਉਹ ਜਿਹੜੀਆਂ ਲੁਕਾ ਛੁਪਾ ਕੇ ਕਿਸੇ ਨੇ ਰੱਖੀਆਂ ਹੋਈਆਂ ਸੀ ਤੇ
ਤੇ ਸਰ, ਜਿਹੜਾ ਆਟੋ ਵਾਲਾ ਸੀਗਾ ਜੀ, ਆਟੋ ਵਾਲਾ ਕੀ ਉਹਨਾਂ ਦੇ ਨਾਲ ਸਾਥੀ ਸੀ ਜਾਂ ਕੋਈ ਹੋਰ ਸੀ?
ਉਸੇ ਗੈਂਗ ਦੀਆਂ ਲੇਡੀਜ਼ ਸੀਆਂ ਉਹ ਵੀ। ਤੇ ਜਿਹੜਾ ਆਟੋ ਵਾਲੇ ਨੂੰ ਵੀ ਰੋਕਿਆ ਤੇ ਉਹ ਆਟੋ ਦੇ ਉੱਤੇ ਜਿਹੜਾ ਬੋਰੀਆਂ ਦੇ ਵਿੱਚ ਚੋਰੀ ਦਾ ਸਮਾਨ ਸੀ, ਇੱਕ ਏਸੀ ਸੀਗਾ ਚੋਰੀ ਕਰਕੇ ਰੱਖਿਆ ਹੋਇਆ ਜੀ ਅਤੇ ਹੋਰ ਕਾਫੀ ਸਮਾਨ ਸੀਗਾ ਚੋਰੀ ਦਾ ਜੀ।
ਇਹ ਸਾਰੀ ਟੀਮ ਦੇ ਵਿੱਚ ਛੋਟੇ ਹਾਥੀ ਦਾ ਡਰਾਈਵਰ ਇਨਵੋਲਵ ਸੀ ਜਾਂ ਕਿੱਦਾਂ, ਉਹਨੇ ਲਿਫਟ ਦਿੱਤੀ ਸੀ ਜਾਂ ਕੀ ਕੀਤਾ ਸੀ?
ਛੋਟੇ ਹਾਥੀ ਨੂੰ ਤਾਂ ਲਿਫਟ ਲੈ ਕੇ ਹੀ ਉਹਨੇ ਸਮਾਨ ਉੱਤੇ ਲੱਦਿਆ ਉਹਦੇ ਵਿੱਚ। ਬਾਕੀ ਅਸੀਂ ਲਿਆ ਕੇ ਜਿਹੜੀਆਂ ਦੋਨੋਂ ਪਾਰਟੀਆਂ, ਦੋਨੋਂ ਲੇਡੀਜ਼ ਹੈਗੀਆਂ ਆ, ਇੱਕ ਛੋਟਾ ਹਾਥੀ ਤੇ ਦੂਸਰਾ ਆਟੋ, ਉਹ ਸਿਟੀ ਫਗਵਾੜੇ ਜਿਹੜਾ ਡਿਊਟੀ ਅਫਸਰ ਦੇ ਹਵਾਲੇ ਕੀਤਾ ਹੈ ਤੇ ਦੌਰਾਨੇ ਤਫਤੀਸ਼ ਜੋ ਵੀ ਗੱਲ ਸਾਹਮਣੇ ਆਈ, ਉਹ ਅਮਲ ਵਿੱਚ ਲਿਆਂਦੀ ਹੈ।
ਤੇ ਸਰ,
ਜਿਹੜੀਆਂ ਮੋਟਰਾਂ ਸੀਗੀਆਂ ਜੀ, ਉਹ ਸਰਕਾਰੀ ਮਹਿਕਮੇ ਦੀਆਂ ਸੀਗੀਆਂ ਜਾਂ ਪ੍ਰਾਈਵੇਟ ਚੋਰੀ ਕੀਤੀਆਂ ਨੇ?
ਦੇਖੋ ਜੀ, ਦੇਖਣ ਨੂੰ ਤਾਂ ਇਹ ਲੱਗਦੀਆਂ ਵੀ ਸਰਕਾਰੀ ਮਹਿਕਮੇ ਦੀਆਂ ਹੀ ਚੋਰੀ ਕੀਤੀਆਂ ਇਹਨਾਂ ਨੇ।
ਤੇ ਸਰ, ਉਹਨਾਂ ਤੇ ਕਾਰਵਾਈ ਕੀ ਹੋਊ?
ਕਾਰਵਾਈ ਦੇਖੋ ਜੀ, ਹੁਣ ਡਿਊਟੀ ਅਫਸਰ ਦੇ ਹਵਾਲੇ ਕੀਤਾ ਆ ਤੇ ਉਹ ਬਿਆਨ ਲੈ ਕੇ ਜੋ ਵੀ ਕਾਰਵਾਈ ਹੋਊਗੀ, ਅਮਲ ਵਿੱਚ ਲਿਆਂਦੀ ਜਾਊਗੀ।